ਜਿਵੇਂ ਹੀ ਚਾਰ ਜੂਨ ਦਾ ਸਮਾਂ ਨੇੜੇ ਆ ਰਿਹਾ ਹੈ, ਉਵੇਂ ਹੀ ਸਿਆਸਤ ਦਾ ਪਾਰਾ ਹਾਈ ਹੋ ਰਿਹਾ ਹੈ ਤੇ ਇਸ ਦੇ ਨਾਲ ਹੀ ਲੀਡਰਾਂ ਦੇ ਦਿਮਾਗ ਵੀ ਘੁੰਮਦੇ ਨਜ਼ਰ ਆ ਰਹੇ ਨੇ ਤੇ ਘੁੰਮੇ ਦਿਮਾਗ ਵਾਲੇ ਲੀਡਰ ਅਜਿਹੀਆਂ ਪੁੱਠੀਆਂ ਸਿੱਧੀਆਂ ਬਿਆਨਬਾਜ਼ੀਆਂ ਦੇ ਰਹੇ ਨੇ, ਜਿਸ ਦੇ ਨਾਲ ਸਿਆਸਤ ਹੋਰ ਵੀ ਗਰਮਾ ਰਹੀ ਹੈ ਤੇ ਇਸ ਦੇ ਨਾਲ ਹੀ ਉਹ ਮਜ਼ਾਕ ਦਾ ਪਾਤਰ ਵੀ ਬਣਦੇ ਨੇ। ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਅਮਿਤ ਸ਼ਾਹ ਵੱਲੋਂ ਬੀਤੇ ਦਿਨੀ ਪੰਜਾਬ ਸਰਕਾਰ ਨੂੰ ਤੋੜਨ, ਇਸ ਤੋਂ ਇਲਾਵਾ ਕਈ ਹੋਰ ਲੀਡਰਾਂ ਵੱਲੋਂ ਕੇਜਰੀਵਾਲ ਨੂੰ ਜੇਲ੍ਹ ਭੇਜਣ ਅਤੇ ਰਾਹੁਲ ਨੂੰ ਵਿਦੇਸ਼ ਭੇਜਣ ਬਾਰੇ ਬਿਆਨ ਦਿੱਤਾ ਗਿਆ ਸੀ, ਜਿਸ ਦਾ ਮੋੜਵਾਂ ਜਵਾਬ ਦਿੰਦੇ ਹੋਏ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੇ ਵੱਲੋਂ ਭਾਜਪਾ ਤੇ ਐਸਾ ਤੰਜ ਕੱਸਿਆ, ਜਿਸ ਸੁਣ ਕੇ ਭਾਜਪਾ ਸਮਰਥਕਾਂ ਤੇ ਲੀਡਰਾਂ ਦੀਆਂ ਨੀਂਦਾਂ ਉੱਡ ਗਈਆਂ। ਅੱਗੇ ਸੁਣੋ ਪ੍ਰਤਾਪ ਬਾਜਵਾ ਦੀ ਜ਼ੁਬਾਨੀ ਕਿਵੇਂ ਭਾਜਪਾ ਦੀ ਗੇਮ ਖਤਮ ਹੋ ਰਹੀ ਹੈ।
संगरूर में अरविंद केजरीवाल जो मीत हेयर के चुनाव प्रचार के दौरान गए थे, वहां पे उनका विरोध हुआ है, क्या कहना चाहेंगे इसमें?
तो मैंने क्या कहना है, अगर अच्छे काम करोगे तो welcome करेंगे, अगर झूठ बोलोगे, कुफर तोलोगे, झूठियाँ गारंटीज दोगे, काम कुछ होगा नहीं तो विरोध तो होगा ही।
कल कल
ਸਰ, ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ, ਉਹਦਾ ਕਿਸ ਤਰ੍ਹਾਂ ਦਾ ਸਿਗਨੀਫੀਕੈਂਸ ਦੇਖਦੇ ਹੋ?
ਵੇਖੋ, ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਰਗਦਰਸ਼ਨ ਦੇਣ ਵਾਲੇ ਨੇ, ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ ਹੈ, ਆਈਕਨਸ ਮੰਨਦਾ, ਚੀਫ ਮਿਨਿਸਟਰਸ, ਮਿਨਿਸਟਰਸ ਦੇ, ਉਹਨਾਂ ਦੇ ਅਸ਼ਲੀਲ ਵੀਡੀਓਜ਼ ਆਉਣਾ, ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ he should have quit, public life he quit ਕਰ ਦੇਣੀ ਚਾਹੀਦੀ ਸੀ। ਤੇ ਉਸ ਚੀਫ ਮਿਨਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ, he should have taken immediate action. But ਮੈਂ ਹੁਣ ਵੇਖ ਲਿਆ ਕਿ ਹੁਣ bhagwant maan ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕਿ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ, ਦੋਹਰੀ ਵਾਰ ਤੇ ਕਿਸੇ ਸਾਨੂੰ ਲੈ ਕੇ ਨਹੀਂ ਆਉਣਾ।
sir ਚੰਡ sir Chandigarh
But he was in the rally and he was smiling.
ਚਲ ਹੁਣ ਛੇ ਛੇ ਤੇ
sir Chandigarh 'ਚ ਰੋਡ ਸ਼ੋਅ ਕੱਢਿਆ ਗਿਆ ਕੱਲ ਕੇਜਰੀਵਾਲ ਵੱਲੋਂ, ਉੱਥੇ ਮਨੀਸ਼ ਤਿਵਾਰੀ ਵੀ ਨਾਲ ਸੀ, ਉਹਨਾਂ ਨੇ ਪੰਨਾ ਵੀ ਪਾਇਆ ਆਪ ਦਾ।
ਚਲ ਮੇਰੀ ਇੱਕ ਗੱਲ ਸੁਣੋ, ਆਪਾਂ ਛੱਡੀਏ ਕੇਜਰੀਵਾਲ ਦੀ, ਕੋਈ ਨਵੀਂ ਗੱਲ ਹੈ
ਅੱਛਾ, last
Sir sir
ਤਾਂ ਦੱਸੋ।
last
ਆਓ।
sir sir last ਬਾਤ, ਇਹ ਚੀਫ ਮਿਨਿਸਟਰ ਇੱਥੇ ਆਏ ਸੀ,
Bajwa Sahib, last question.
ਹਾਂ,
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਕਿ ਚਾਰ ਤਰੀਕ ਨੂੰ ਰਾਹੁਲ ਜੀ ਜਿਹੜੇ ਨੇ ਉਹ ਵਿਦੇਸ਼ ਯਾਤਰਾ ਚਲੇ ਜਾਓਗੇ ਤੇ ਕੇਜਰੀਵਾਲ ਜੀ ਜੇਲ੍ਹ।
ਤੇ ਮੋਦੀ ਸਾਹਿਬ ਇਹ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ। ਮੇਰਾ ਖਿਆਲ ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ 'ਚ ਚੱਲੇ ਨੇ, ਕੋਈ ਜੇਲ੍ਹ 'ਚ ਚੱਲਿਆ, ਕੋਈ ਵਿਦੇਸ਼ ਚੱਲਿਆ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਇਹ ਉਹਨਾਂ ਦੇ ਉਹ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ? ਸੋ ਉਹਨਾਂ ਨੂੰ ਹਮੇਸ਼ਾ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ, ਇਮੈਚੁਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੀ। ਵੇਖੋ, ਫਸਟ ਟਾਈਮ ਚੀਫ ਮਿਨਿਸਟਰ, ਉਹਨਾਂ ਨੂੰ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ। ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ। ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਰਿਆਂ ਦੀ ਵੀ ਇੱਜ਼ਤ ਕਰਨਾ ਸਿੱਖੋ।
ਚਾਰ ਤਰੀਕ ਦਾ ਰਿਜ਼ਲਟ ਕੀ ਹੋਏਗਾ ਸਰ?
ਅੱਛਾ, ਬੀਜੇ ਬੀਜੇਪੀ ਬਾਜਵਾ ਸਾਹਿਬ, ਬੀਜੇਪੀ ਕਹਿੰਦੀ ਹੈਗੀ ਹੈ ਕਿ
ਚਾਰ ਤਰੀਕ ਦਾ ਰਿਜ਼ਲਟ ਕੀ ਹੋਏਗਾ?
ਕਾਂਗਰਸ ਜਿੱਤ ਰਹੀ ਸਾਰੇ ਹਿੰਦੁਸਤਾਨ।
ਬੀਜੇਪੀ ਕਹਿ ਰਹੀ ਹੈ ਕਿ ਇੱਕ ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਤੇ ਵੋਟ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਪਾਉਣਗੇ।
ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ ਇੱਕ ਜੂਨ ਨੂੰ ਹੋਣਾ ਕੀ ਹੈ ਨਾ, ਉਹਨਾਂ ਨੂੰ ਤੇ ਇਹ ਵੀ ਪਤਾ ਚਾਰ ਜੂਨ ਨੂੰ ਕੀ ਹੋਣਾ, ਤਾਂ ਹੀ ਤੇ ਯਾਤਰਾ ਤੇ ਗੁਫਾ ਵਿੱਚ ਚੱਲੇ ਨੇ ਮੋਦੀ ਸਾਹਿਬ, ਉਹਨਾਂ ਨੂੰ ਪਤਾ ਹੀ ਹੈ ਨਾ। ਸੋ ਇਹਦੇ ਤੋਂ ਸਾਫ਼ ਸੰਕੇਤ ਨੇ, game is over for B J P.
Thank
Thank you.
Thank you.
ਇਸ ਮੌਕੇ ਭਾਜਪਾ ਤੇ ਕਟਾਸ ਕਰਦੇ ਹੋਏ ਬਾਜਵਾ ਨੇ ਕਿਹਾ ਕਿ ਹੁਣ ਮੋਦੀ ਸਾਹਿਬ ਚਾਰ ਜੂਨ ਨੂੰ ਫਕੀਰ ਬਣ ਕੇ ਗੁਫਾ ਦੇ ਵਿੱਚ ਜਾਣ ਦੀ ਤਿਆਰੀ ਕਰ ਲੈਣ, ਕਿਉਂਕਿ ਕਾਂਗਰਸ ਸਰਕਾਰ ਬਣਾ ਰਹੀ ਹੈ ਤੇ ਭਾਜਪਾ ਦੀ ਗੇਮ ਖਤਮ ਹੋ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।